ਸੱਤ ਵੋਟਾਂ ਨੇ ਜੀ, ਸੱਤ।
ਸੱਤ ਤੇਰੇ ਇਕੱਲੇ ਦੀਆਂ ਨੇ?
ਹਾਂਜੀ।
ਛੋਟੀਆਂ ਜੀ?
ਸਾਡੇ ਹੈਗੇ ਨੌ ਵੋਟਾਂ ਜੀ, ਇੱਕ ਮੇਰੀ ਹਾਥੀ ਨੂੰ ਜਾਊਗੀ, ਬਾਕੀ ਅੱਠ ਵੋਟਾਂ ਜਾਣਗੀਆਂ ਝਾੜੂ ਨੂੰ ਜੀ।
ਇੱਕ ਹਾਥੀ ਨੂੰ।
ਗਿਆਰਾਂ ਵੋਟਾਂ ਨੇ।
ਦੋਸਤੋ, ਜੋ ਅੱਜ ਤੱਕ ਸਰਕਾਰਾਂ ਵੋਟ ਬੈਂਕ ਕਹਿ ਕੇ ਵਰਤਦੀਆਂ ਰਹੀਆਂ, ਤੁਹਾਨੂੰ ਦਿਖਾਉਂਦੇ ਆ ਵੀ ਉਹ ਵੋਟ ਬੈਂਕ ਕੋਲੇ ਕਿੰਨੀਆਂ ਵੋਟਾਂ ਨੇ। ਹੁਣ ਜੱਟ ਜ਼ਿਮੀਂਦਾਰਾਂ ਦੇ ਤਾਂ ਆਪਾਂ ਨੂੰ ਪਤਾ ਹੈ ਕੱਲਾ ਕੱਲਾ ਹੁੰਦਾ, ਉਹ ਬਾਹਰੇ ਵਗ ਜਾਂਦਾ ਹੈ। ਪਰ ਜਿਹੜੀ ਵੋਟ ਬੈਂਕ ਹੈ ਪਿੰਡਾਂ 'ਚ, ਉਹ ਅਸਲ ਜਿਹੜੀ ਹਲਿਆ ਕੇ ਰੱਖ ਦਿੰਦੀ ਹੈ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਚੈਨਲ ਨੂੰ ਘੰਟੀ ਵਾਲਾ ਬਟਨ ਦੱਬ ਕੇ ਸਬਸਕ੍ਰਾਈਬ ਵੀ ਕਰ ਲਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਸੱਤ ਵੋਟਾਂ ਨੇ ਜੀ, ਸੱਤ ਦੀਆਂ ਸੱਤੇ ਝਾੜੂ ਨੂੰ।
ਸੱਤ ਤੇਰੇ ਇਕੱਲੇ ਦੀਆਂ ਨੇ?
ਹਾਂਜੀ।
ਤੇਰੀਆਂ?
ਸਾਡੀਆਂ ਛੇ ਵੋਟਾਂ ਨੇ ਜੀ ਝਾੜੂ ਨੂੰ, ਤੀਹ ਵੋਟਾਂ ਨੇ ਸਾਡੇ, ਮੇਰੇ ਚਾਚੇ ਦਾ ਸਕੇ ਸਾਰੇ ਝਾੜੂ ਨੂੰ ਹੋਈਆਂ ਨੇ ਜੀ।
ਤੁਹਾਡੀ ਕਿੰਨੀ ਵੋਟ ਆਪਦੀ?
ਚਾਰ ਜੀ।
ਤੁਹਾਡੀਆਂ ਜੀ?
ਪੰਜ ਜੀ।
ਤੁਹਾਡੀਆਂ ਜੀ?
ਸਾਡੇ ਹੈਗੇ ਨੌ ਵੋਟਾਂ ਜੀ, ਇੱਕ ਮੇਰੀ ਹਾਥੀ ਨੂੰ ਜਾਊਗੀ, ਬਾਕੀ ਅੱਠ ਵੋਟਾਂ ਜਾਣਗੀਆਂ ਝਾੜੂ ਨੂੰ ਜੀ।
ਇੱਕ ਹਾਥੀ ਨੂੰ। ਹਾਂਜੀ, ਆਪਣੀਆਂ ਜੀ? ਸੱਤ ਜੀ। ਸੱਤ ਤੇ ਨੌ, ਸੋਲਾਂ ਤਾਂ ਇਹੀ ਹੋ ਗਈਆਂ। ਹਾਂਜੀ। ਚਾਰ ਜੀ। ਤੁਹਾਡੀਆਂ? ਚਾਰ ਜੀ। ਚਾਰ। ਤੁਹਾਡੀਆਂ?
ਗਿਆਰਾਂ ਵੋਟਾਂ ਨੇ, ਸਾਰੀਆਂ ਝਾੜੂ ਨੂੰ ਜਾਣਗੀਆਂ ਜੀ।
ਗਿਆਰਾਂ। ਹਾਂਜੀ। ਝਾੜੂ ਜੀ। ਹਾਂਜੀ ਬਾਬਾ ਜੀ।
ਚਾਰ ਵੋਟਾਂ ਨੇ ਜੀ।
ਚਾਰ। ਹਾਂ ਬਾਈ ਜੀ।
ਨੌ ਜੀ, ਨੌ ਝਾੜੂ ਨੂੰ।
ਚਾਰ। ਆਪਣੀਆਂ ਕਿੰਨੀਆਂ ਵੋਟਾਂ ਨੇ? ਦੋ। ਆਪਣੀਆਂ? ਹਾਂਜੀ, ਪੰਜ। ਤੁਸੀਂ ਹਿਸਾਬ ਲਾ ਲਓ ਜਿਹੜੀ ਵੋਟ ਬੈਂਕ ਹੈ। ਅੱਛਾ, ਤੁਹਾਡੀਆਂ ਕਿੰਨੀਆਂ ਨੇ?
ਹੋਣਗੀਆਂ ਅੱਠ।
ਅੱਠ ਨੌ। ਹਾਂ, ਠੀਕ ਹੈ। ਫਿਰ ਤਾਂ ਜੱਟ ਜਿਹੜੇ ਕਹੀ ਜਾਂਦੇ ਨੇ, ਉਹਨਾਂ ਦੀ ਤਾਂ ਦੋ ਦੋ ਹੀ ਨੇ।
ਉਹਨਾਂ ਦੇ ਅੱਧੇ ਜਵਾਕ ਤਾਂ ਅਮਰੀਕਾ ਕੈਨੇਡਾ ਬੈਠੇ ਨੇ, ਵੋਟ ਤਾਂ ਡੂੜ ਹੁੰਦੀ ਆ ਉਹਨਾਂ ਦੀ।
ਅੱਛਾ।
ਹਾਂ, ਉਹ ਤਾਂ ਅਮਰੀਕਾ ਕੈਨੇਡਾ ਬੈਠੇ ਨੇ, ਵੋਟਾਂ ਨੇ ਉਹਨਾਂ ਨੇ ਦੋ ਨੇ, ਉਹ ਵੀ ਅੱਧੀ ਅੱਧੀ ਭੁਗਤੂ ਅੱਧੀ ਨਾ। ਇਹ ਕਿਹੜਾ ਏਸੀ ਵਾਲੇ ਬੰਦੇ ਨੇ?
ਬਾਕੀ ਉਹਨਾਂ ਦੇ ਬੁੜੇ ਰਹਿ ਕੇ ਘਰਾਂ 'ਚ ਬੈਠੇ ਰਹਿ ਜਾਣਗੇ।
ਬੁੜੇ ਬੈਠੇ ਨੇ, ਇਹ ਕਿਹੜਾ।
ਨੌ ਵੋਟਾਂ ਮੇਰੀਆਂ ਨੇ ਜੀ।
ਨੌ ਨੇ ਤੁਹਾਡੀਆਂ?
ਜੀ, ਨੌ।
ਤੁਹਾਡੀਆਂ ਕਿੰਨੀਆਂ ਨੇ?
ਸਾਡੀਆਂ ਜੀ ਸੱਤ ਵੋਟਾਂ।
ਸੱਤ। ਤੁਹਾਡੀਆਂ?
ਸਾਡੇ ਪੰਜ ਨੇ ਜੀ।
ਪੰਜ, ਸੱਤ। ਤੁਹਾਡੀਆਂ?
ਨੌ ਨੇ ਜੀ।
ਤੁਹਾਡੀਆਂ?
ਸੱਤ ਜੀ।
ਸੱਤ। ਤੁਹਾਡੀਆਂ ਜੀ?
ਚਾਰ।
ਚਾਰ। ਹਾਂ। ਤੁਹਾਡੀਆਂ ਜੀ?
ਨੌ ਨੇ ਜੀ।
ਹੈ ਜੀ?
ਮੇਰੀਆਂ ਸੱਤ ਵੋਟਾਂ ਨੇ ਆਪਣੀਆਂ।
ਉਹ ਸੱਤੇ ਸਾਡੀਆਂ ਨੇ।
ਸੱਤ ਸੱਤ ਕੱਲੇ।
ਅੱਛਾ, ਸੱਤੇ ਤੁਹਾਡੀਆਂ ਨੇ।
ਨੌ ਵੋਟਾਂ ਮੇਰੀਆਂ ਨੇ ਜੀ।
ਨੌ ਨੇ ਤੁਹਾਡੀਆਂ?
ਜੀ, ਨੌ।
ਮੈਂ ਕਹਿੰਦਾ ਕਿਸੇ ਜੱਟ ਜ਼ਿਮੀਂਦਾਰ ਦੇ ਤਾਂ ਨੌ ਹੋਣੀਆਂ ਨਹੀਂ।
ਨੌ ਨੇ ਜੀ।
ਤੁਹਾਡੀਆਂ ਕਿੰਨੀਆਂ ਨੇ?
ਸਾਡੀਆਂ ਜੀ ਸੱਤ ਵੋਟਾਂ।
ਸੱਤ। ਤੁਹਾਡੀਆਂ?
ਸਾਡੇ ਪੰਜ ਨੇ ਜੀ।
ਪੰਜ, ਸੱਤ। ਤੁਹਾਡੀਆਂ?
ਸੱਤ ਜੀ।
ਸੱਤ। ਤੁਹਾਡੀਆਂ ਜੀ?
ਚਾਰ।
ਚਾਰ।
ਹਾਂ।
ਤੁਹਾਡੀਆਂ ਜੀ?
ਨੌ ਨੇ ਜੀ।
ਨੌ। ਹੋਰ ਆਪਣੀਆਂ ਜੀ?
ਸਾਡੀਆਂ ਪੰਜ ਨੇ ਜੀ।
ਪੰਜ। ਤੁਹਾਡੀਆਂ ਜੀ?
ਸੱਤ।
ਸੱਤ। ਇਹ ਹੈ ਜੀ, ਧੰਨਵਾਦ ਤੁਹਾਡਾ, ਤੁਸੀਂ ਸਹਿਯੋਗ ਪਾ ਰਹੇ ਹੋ ਪੰਜਾਬ ਦੀ ਆਬਾਦੀ 'ਚ, ਨਹੀਂ ਤਾਂ ਜੱਟਾਂ ਦੇ ਲੈ ਕੇ ਕਿਉਂ ਬਾਹਰ ਵਗ ਜਾਂਦਾ ਹੈ।
ਪੰਜ।
ਪੰਜ। ਹਾਂਜੀ।
ਛੇ ਨੇ।
ਛੇ।
ਚਾਰ ਨਹੀਂ।
ਚਾਰ। ਬਹੁਤ ਧੰਨਵਾਦ ਜੀ। ਹਾਂਜੀ।
ਆ ਸੱਤ।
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 ਹਾਂਜੀ।
ਤਿੰਨ ਜੀ।
ਤਿੰਨ।
ਚਾਰ ਜੀ।
ਚਾਰ ਹੈ?
ਚਾਰ।
ਚਾਰ। ਹਾਂਜੀ।
ਛੇ ਸੱਤ ਨੇ ਜੀ।
ਛੇ ਸੱਤ। ਹਾਂਜੀ।
ਸ- ਅੱਛਾ, ਇਕੱਲਾ ਹੀ ਹੈ। ਤਾਂ ਤੁਹਾਡੇ? ਸੱਤ ਨੇ। ਸੱਤ। ਲੈ, ਜਥੇਦਾਰ ਸਾਹਿਬ ਨੇ ਤਾਂ ਹੁਣ ਬਿਆਨ ਲਾਇਆ, ਤਾਂ ਪਹਿਲਾਂ ਤਿਆਰ ਕਰੀ ਖੜੇ ਨੇ ਬਿਆਨ। ਹਾਂਜੀ।
ਪੰਜ ਨੇ ਛੜਿਆ।
ਪੰਜ।
ਉਹ ਲੈਤੀਆਂ ਜੀ।
ਕਿੰਨੀਆਂ ਨੇ?
ਛੇ ਲਾਤੀਆਂ।
ਛੇ।
ਅੱਠ ਨੇ ਜੀ।
ਅੱਠ, ਲੈ।
ਛੇ ਜੀ, ਛੇ।
ਛੇ।
ਸੱਤ ਨਹੀਂ, ਸੱਤ।
ਸੱਤ, ਲੈ। ਹਾਂਜੀ।
ਨੌ, ਨੌ।
ਨੌ। ਤੁਸੀਂ ਲਾ ਲਓ ਵੀ ਕਿੰਨੀਆਂ ਵੋਟਾਂ ਤਾਂ ਇਹਨਾਂ ਦੀਆਂ ਲਾ ਬੈਠੀਆਂ ਨੇ, ਉਹ ਵੀ ਜੋੜ ਤੋੜ ਕਰਕੇ ਲੈ ਦੇਖ ਲਓ ਵੀ ਤੁਸੀਂ ਹਾਥੀ ਵਾਲੇ ਤਾਂ ਬਹੁਤ ਵੱਡੀ ਲੋਟਰੀ ਖਵਾ ਸਕਦੇ ਹੋ ਤੁਸੀਂ।
ਨਾ ਨਾ, ਬਹੁਤ ਹੈ।
ਜੇ ਏਕਾ ਹੋ ਜੇ।
ਜੇ ਏਕਾ ਹੋ ਗਿਆ, ਬੱਸ ਕਰਾ ਲਾਂਗੇ ਆਉਣ ਵਾਲੇ ਸਮੇਂ 'ਚ।
ਆਉਣ-
ਬੰਬ ਆ, ਇੱਕ ਵੋਟ ਨਹੀਂ ਹੈਗੀ ਵੇਚਣ ਬੁਕਣ ਵਾਲੀ ਨਹੀਂ, ਚਾਹੇ ਇਹਨੂੰ ਕਰੋੜਾਂ ਦੀ, ਇਹਦਾ ਕੋਈ ਕੀਮਤ ਹੀ ਨਹੀਂ ਇਹ ਵੋਟ ਦੀ ਤਾਂ।
ਠੀਕ ਹੈ।
ਹਾਂ, ਇਹ ਤਾਂ ਬਾਬਾ-
ਨਾ ਜਿਵੇਂ ਕਹਿ ਦਿੰਦੇ ਨੇ ਜੀ ਗ- ਵੋਟ ਜੀ ਬੋਤਲ ਤੇ ਗਰੀਬ ਵੋਟ ਆਇਆ ਫਲਾਣਾ।
ਨਾ, ਨਾ, ਉਹ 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 ਹੋਣਗੇ, ਉਹ ਅੱਡ ਹੋਣਗੇ, ਇਹ ਤਾਂ ਜਜ਼ਬੇ ਵਾਲੇ ਇਨਕਲਾਬੀ ਲੋਕ ਨੇ।
ਉਹ ਜਿਹੜੇ ਤੇ ਵੇਚਣ ਵਾਲੇ ਬੋਤਲ ਵਾਲੇ ਉਰੇ ਹੈ ਹੀ ਨਹੀਂ ਉਹ ਸਾਡੇ ਚ।
ਠੀਕ ਹੈ।
ਉਹਦਾ ਬਾਹਰ ਕੱਢੇ ਹੋਏ ਨੇ ਸਾਡੇ ਵੀ ਜਿੱਥੇ ਮਰਜ਼ੀ।
ਉਹ ਕਿੰਨੇ ਕਿੰਨੇ ਪਿੰਡ ਚ?
ਉਹਦਾ ਦਸ ਵੀ ਉਹ ਹੋਣਗੇ, ਮੈਂ ਜਿੱਥੇ ਮਰਜ਼ੀ।
ਦਸ ਵੀਹ ਹੋਣਗੇ, ਉਹਨਾਂ ਨੇ ਬਦਨਾਮ ਕਰਕੇ ਨੇ ਸਾਰੇ। ਤੁਸੀਂ ਪਾਤੀ ਸਾਰੇ ਨੇ?
ਹਾਂਜੀ ਹਾਂ, ਪੂਰੀ ਆਰੇ ਵੋਟ ਪਾਈ ਆਰੇ।
ਅੱਛਾ, ਪਾਤੀ।
ਹਾਂਜੀ, ਪਹਿਲੀ ਸ਼ੁਰੂ ਤੋਂ।
ਸ਼ੁਰੂ ਚ ਸਵੇਰੇ ਹੀ ਪਾਤੀ। ਆ ਦੇਖੋ।
ਆਹ ਦੇਖੋ ਜੀ, ਦੁੱਧ ਨਾਲ ਸਮੋਸੇ ਵੀ ਖਵਾਵਾਂਗੇ, ਆਪਦੀ ਜੇਬ ਚੋਂ ਲਾਵਾਂਗੇ, ਕਿਸੇ ਤੋਂ ਖਾਣ ਵਾਲੇ ਨਹੀਂ।
ਠੀਕ ਹੈ।
ਹਾਂ, ਅ- ਅਸੀਂ ਕਿ- ਅ- ਸਾਡੇ ਕਿਹੜਾ ਮੁਰਗੀ ਫਾਰਮ ਫੇਲ ਹੁੰਦੇ ਨੇ?
ਹਾਂ।
ਅਸੀਂ ਤਾਂ ਆਪਦਾ ਉਹੀ ਖਾਣਾ, ਉਹੀ ਕਮਾਉਣਾ ਗਾ, ਐਸ਼ ਨਾਲ ਜ਼ਿੰਦਗੀ ਜੀ ਕੇ ਜਾਣੀ ਆ।
ਚਲੋ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਦੇਖੋ ਬਾਈ, ਹਾਂਜੀ, ਤੁਹਾਡੀਆਂ ਕਿੰਨੀਆਂ ਵੋਟਾਂ ਨੇ?
ਛੇ ਨੇ ਜੀ।
ਛੇ। ਲੈ, ਹੁਣ ਆਹ ਸਮੋਸੇ ਲੈ ਕੇ ਗਏ ਹੋਏ ਤੇ। ਹਾਂ, ਤੁਹਾਡੇ ਜੀ?
ਪੰਜ ਪਾ ਕੇ ਆਈ।
ਪੰਜ ਵੋਟਾਂ।
ਹਾਂ।
ਲੈ ਦੇਖੋ, ਆਏ ਨੇ ਵੋਟਾਂ ਦੇ ਭਾਈ ਗੱਫੇ।